تہاڈے چوں کسے نوں ਸੋਹਣੀ ਮਹੀਵਾਲ ਦਾ ਕਿੱਸਾ ਪਤਾ ਹੋਵੇ۔ ਕਹਿੰਦੇ ਮਹੀਵਾਲ ਨੇ ਆਪਣੇ ਪੱਟ ਦਾ ਮਾਸ ਚੀਰ ਕੇ ਸੋਹਣੀ ਨੂੰ ਖਵਾਇਆ ਸੀ। ਪਤਾ ਨਹੀਂ ਖਵਾਇਆ ਕਿ ਨਹੀਂ ਖਵਾਇਆ, ਪਰ ਜੇ ਮਹੀਵਾਲ ਦਾ ਰੂਪ ਵੇਖਣਾ ਏ, ਅਸਲੀ ਆਜ਼ਾਦੀ ਦੇ ਆਸ਼ਿਕ ਵੇਖਣੇ ਆ, ਗੜ੍ਹੀ ਗੁਰਦਾਸ ਨੰਗਲ ਅੰਦਰ ਵੇਖੋ, ਸਿੱਖ ਦੀ ਜਾਨ ਨਿਕਲਦੀ ਆ ਤੇ ਮਰਨ ਤੋਂ ਪਹਿਲਾਂ ਨਾਲ ਬੈਠੇ ਨੂੰ ਆਂਹਦਾ, ਤੂੰ ਅਜੇ 4 ਦਿਨ ਕੱਢ ਜਾਣੇ ਆ, ਪਰ ਮੇਰੀ ਹਾਲਤ ਬੜੀ ਮਾੜੀ ਆ, ਮੈਂ ਸ਼ਾਮਾਂ ਨੂੰ ਮਰ ਜਾਣਾ ਏ, ਸ਼ਹੀਦ ਹੋ ਜਾਣਾ ਏ, ਮੇਰਾ ਸਰੀਰ ਤੇਰੇ ਲੇਖੇ ਲੱਗੇ। ਖੰਜਰ ਦੇ ਨਾਲ ਆਪਣਾ ਪੱਟ ਚੀਰਿਆ, ਮਾਸ ਕੱਢ ਕੇ ਨਾਲ ਦੇ ਦੇ ਹੱਥ ਤੇ ਰੱਖ ਕੇ ਆਖਿਆ, ਫੜ ਇਹਨੂੰ, ਭੁੰਨ ਮਾੜਾ ਚੰਗਾ, ਆਪਣੇ ਢਿੱਡ ਪਾ, ਪਰ ਵੇਖੀਂ ਕਿਤੇ ਸਿਰ ਨਾ ਸਰਕਾਰਾਂ ਅੱਗੇ ਝੁਕਾ ਦਵੀਂ। ਸਾਨੂੰ ਖਾ ਲਿਓ ਮਰਿਆਂ ਨੂੰ, ਪਰ ਸਿਰ ਨਹੀਂ ਝੁਕਣਾ ਚਾਹੀਦਾ। ਗੜ੍ਹੀ ਗੁਰਦਾਸ ਨੰਗਲ ਦੇ ਅੰਦਰ ਬੰਦੇ ਉਹ ਬੈਠੇ ਆ ਜਿਨ੍ਹਾਂ ਨੇ 6 ਮਹੀਨੇ ਦੇ ਵਿੱਚ ਵਿੱਚ ਹਿੰਦੁਸਤਾਨ ਦੀ ਸਭ ਤੋਂ ਵੱਡੀ ਹਕੂਮਤ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ। ਬੰਦੇ ਦੇ ਪੱਲੇ ਸੱਚ ਹੋਣਾ ਚਾਹੀਦਾ, ਹੱਥਾਂ ਪੈਰਾਂ ਦੀ ਪੈਂਦੀ ਕਿਉਂ ਨਹੀਂ ਇੱਥੇ? ਜੇ ਪੱਲੇ ਕੱਖ ਨਹੀਂ, ਫਿਰ ਕੁਝ ਵੀ ਨਹੀਂ। ਗੁਰੂ ਕਲਗੀਧਰ ਪਾਤਸ਼ਾਹ ਨੇ ਭਰੇ ਦਰਬਾਰ ਅੰਦਰ ਪੰਜ ਸਿਰ ਮੰਗੇ ਆ। ਪਾਣੀ ਦਾ ਗਲਾਸ ਨਹੀਂ ਕੋਈ ਦਿੰਦਾ ਕਿਸੇ ਨੂੰ ਉੱਠ ਕੇ। ਕਹਿੰਦੇ ਸਿਰ ਦੇਣ ਵਾਲਿਆਂ ਦੀਆਂ ਲਾਈਨਾਂ ਲੱਗ ਗਈਆਂ ਸੀ। ਕਿਉਂ? ਕਿਉਂਕਿ ਸਿਰ ਮੰਗਣ ਵਾਲੇ ਦੇ ਕੋਲ ਨਿਰਾ ਹੀ ਸੱਚ ਸੀ। ਉਹਦੇ ਕੋਲ ਬਹੁਤ ਸੱਚ ਸੀ। ਲੋਕਾਂ ਆਖਿਆ, ਬਸ ਸੱਚ ਤੋਂ ਜਾਨ ਫਨਾ ਹੈ। ਤੇ ਦੁਨੀਆ ਨੂੰ ਇਹ ਵੀ ਪਤਾ ਸੀ ਕਿ ਜੇ ਉਹ ਸਿਰ ਮੰਗ ਸਕਦਾ ਏ, ਲੋੜ ਪਈ ਤੇ ਆਪਣਾ ਸਿਰ ਵੀ ਹੱਸ ਕੇ ਦਊਗਾ। ਬੰਦੇ ਦੇ ਪੱਲੇ ਆ। ਸੰਤ ਬਾਬਾ ਜਰਨੈਲ ਸਿੰਘ ਨੇ 6 ਮਹੀਨਿਆਂ 'ਚ ਹਕੂਮਤ ਨੂੰ ਵਖਤ ਪਾ ਕੇ ਰੱਖ ਦਿੱਤਾ। ਮੈਂ ਇੱਕ ਗੱਲ ਸਟੇਜ ਤੇ ਕਹਿਣਾ ਹਾਂ, ਤੁਸੀਂ ਹਕੂਮਤ ਨੂੰ ਗਾਲਾਂ ਕੱਢੀ ਜਾਓ, ਤੁਹਾਡਾ ਕੋਈ ਅਸਰ ਨਹੀਂ। ਭਾਵੇਂ ਰੋਜ਼ ਇੱਥੇ ਭਗਵੰਤ ਮਾਨ ਨੂੰ ਕੱਢ ਦਿਓ, ਮੋਦੀ ਨੂੰ ਕੱਢ ਦਿਓ, ਕੈਪਟਨ ਨੂੰ ਕੱਢ, ਜਿਹਨੂੰ ਮਰਜ਼ੀ ਕੱਢ ਦਿਓ, ਉਹ ਏਡੀ ਛੋਟੀ ਗੱਲ ਤੋਂ ਲੈਂਦੇ ਹੀ ਨਹੀਂ, ਉਹਨਾਂ ਨੂੰ ਰੋਜ਼ ਕੱਢਣ ਡਏ। ਅਸਰ ਕਿਹੜੀ ਗੱਲ ਦਾ ਵਾ? ਆਹ ਚੀਜ਼ ਸੋਚਣ ਵਾਲੀ ਆ, ਇਹਨੂੰ ਅਸੀਂ ਛੱਡ ਜਾਂਦੇ ਆਂ। ਜਿਸ ਬੰਦੇ ਦੀ ਗੱਲ ਦਾ ਅਸਰ ਲੋਕਾਂ ਦੇ ਦਿਲ ਤੱਕ ਹੁੰਦਾ ਹੈ, ਉਹ ਬੰਦਾ ਬਾਗੀ ਗਿਣਿਆ ਜਾਊਗਾ, ਉਹ ਬੰਦਾ ਅੱਤਵਾਦੀ ਗਿਣਿਆ ਜਾਊਗਾ, ਉਹ ਬੰਦਾ ਸਰਕਾਰ ਦੇ ਖਾਤੇ ਵਿੱਚ ਘਾਤਕ ਗਿਣਿਆ ਜਾਊਗਾ ਵੀ ਇਹਦੀ ਆਵਾਜ਼ ਲੋਕਾਂ ਦੇ ਦਿਲ ਤੱਕ ਪਹੁੰਚਦੀ ਆ। ਚੌਂਕ 'ਚ ਖਲੋ ਕੇ ਜਿੰਨੀਆਂ ਮਰਜ਼ੀ ਸਰਕਾਰ ਨੂੰ ਗਾਲਾਂ ਕੱਢ ਦਿਓ, ਜੇ ਲੋਕਾਂ ਦੇ ਦਿਲ ਤੱਕ ਨਹੀਂ ਗੱਲ ਜਾਂਦੀ ਤੇ ਲੋਕੀ ਕਹਿੰਦੇ ਕਮਲਾ ਹੀ ਲੱਗਾ ਵਾ। ਪਰ ਜੇ ਗੱਲ ਇੱਥੇ ਅਸਰ ਕਰਦੀ ਆ, ایتھے گرو گوبند سنگھ مہاراج دے مگر 22 دھار ਦੇ ਰਾਜੇ ਤੁਰੇ ਆ، ਔਰੰਗਜ਼ੇਬ ਤੁਰਿਆ، ਵਜ਼ੀਰ ਖਾਂ ਤੁਰਿਆ۔ ਕਿਉਂ؟ ਕਿਉਂਕਿ ਗੁਰੂ ਗੋਬਿੰਦ ਸਿੰਘ ਦੀ ਗੱਲ ਇੱਥੋਂ ਤੱਕ ਅਸਰ ਕਰਦੀ ਆ, ਇੰਨਾ ਅਸਰ ਕਰਦੀ ਆ, ਇੰਨਾ ਅਸਰ ਕਰਦੀ ਆ, ਉਹ ਮਰਦ ਮਰਜ਼ੀ ਤੇ ਆਇਆ, ਉਹਨੇ ਚਿੜੀਆਂ ਕੋਲੋਂ ਬਾਜ ਵੀ ਤੁੜਾ ਕੇ ਰੱਖ ਦਿੱਤੇ ਇੱਕ ਦਿਨ। ਜਿੱਦਣ ਉਹ ਮਰਜ਼ੀ ਤੇ ਆਇਆ, ਜਿਨ੍ਹਾਂ ਨੇ ਕਦੀ ਜੂੰ ਨਹੀਂ ਮਾਰ ਕੇ ਵੇਖੀ, ਉਹਨਾਂ ਹਾਥੀਆਂ ਦੇ ਮੱਥੇ ਵੀ ਭੰਨ ਕੇ ਰੱਖ ਦਿੱਤੇ। ਜਿੱਦਣ ਉਹ ਮਰਜ਼ੀ ਤੇ ਆਇਆ, ਉਹਨੇ 40 ਬੰਦਾ 10 ਲੱਖ ਨਾਲ ਵੀ ਲੜਾਤਾ ਸੀ। ਜਿੱਦਣ ਉਹ ਮਰਜ਼ੀ ਤੇ ਆਇਆ, ਉਹਨੇ ਉਹ ਕਰਕੇ ਵਿਖਾਇਆ ਜਿਹੜਾ ਭਾਰਤ ਦੇ ਇਤਿਹਾਸ ਅੰਦਰ ਕਦੀ ਨਹੀਂ ਹੋਇਆ। ਗੁਰੂ ਗੋਬਿੰਦ ਸਿੰਘ ਦੇ ਮਗਰ ਸਿਸਟਮ ਚੜ੍ਹਿਆ। ਕਿਉਂ؟ ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਅਸਰ ਦਿਲ ਤੱਕ ਹੁੰਦਾ ਵਾ। ਸਿਸਟਮ ਇਹੋ ਹੀ ਵੇਂਹਦਾ ਵੀ ਕਿਹਦੀ ਗੱਲ ਦਿਲ ਤੱਕ ਅਸਰ ਕਰਦੀ ਆ, ਉਹ ਬੰਦਾ ਦੋਸ਼ੀ ਆ, ਉਹ ਬੰਦਾ ਸਿਸਟਮ ਦਾ ਨਿਗਾਹ ਦੇ ਵਿੱਚ ਰੜਕਦਾ ਏ। ਬਾਬਾ ਬੰਦਾ ਸਿੰਘ ਬਹਾਦਰ ਨੇ 6 ਸਾਲ ਪੰਜਾਬ ਦੇ ਵਿੱਚ ਉਹ ਕੀਤਾ ਜਿਹੜਾ ਕਦੀ ਕੋਈ ਸੋਚ ਨਹੀਂ ਸੀ ਸਕਦਾ। ਹੁਣ ਮਰਦ ਬੈਠਾ ਗੜ੍ਹੀ ਗੁਰਦਾਸ ਨੰਗਲ ਅੰਦਰ, ਰੁੱਖਾਂ ਦੇ ਪੱਤੇ ਖਾ ਗਏ, ਫਲ ਖਾ ਗਏ, ਫੁੱਲ ਖਾ ਗਏ, ਛਿੱਲੜਾਂ ਖਾ ਗਏ, ਦਾਣਾ ਪੱਠਾ ਤੇ ਚਿਰ ਦਾ ਮੁੱਕ ਗਿਆ, ਘੋੜੇ ਝਟਕਾ ਕੇ ਖਾ ਲਏ। ਇਸ ਤੋਂ ਗਾਂਹ ਤੇ ਕੁਝ ਨਹੀਂ ਸੀ ਹੈਗਾ। ਸਿੱਖ ਸ਼ਹੀਦ ਹੋਣ ਲੱਗੇ, ਸਾਹਮਣੇ ਕੰਧ ਨਾਲ ਢੋਅ ਲਾ ਕੇ ਪੰਜਾਬੀਆਂ ਦਾ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਬੈਠਾ ਹੈ। ਨਾਲ ਦੇ ਕੋਲ ਬੈਠੇ, ਉਹਨਾਂ ਆਖਿਆ, ਬਾਬਾ ਬੰਦਾ ਸਿਆਂ, ਦਰਵਾਜ਼ਾ ਖੋਲ੍ਹ ਦੇਣਾ ਚਾਹੀਦਾ ਹੈ, ਗ੍ਰਿਫਤਾਰੀ ਦੇ ਦੇਣੀ ਚਾਹੀਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ, ਪੰਥ ਦਾ ਹੁਕਮ ਆ, ਜੇ ਕੌਮ ਮੰਨਦੀ ਆ ਕਿ ਦਰਵਾਜ਼ਾ ਖੁੱਲ੍ਹੇ, ਗ੍ਰਿਫਤਾਰੀ ਦਈਏ, ਮੈਂ ਤਿਆਰ ਆ। ਗੜ੍ਹੀ ਗੁਰਦਾਸ ਨੰਗਲ ਦਾ ਦਰਵਾਜ਼ਾ ਖੋਲ੍ਹਿਆ ਗਿਆ, ਬਾਬਾ ਬੰਦਾ ਸਿੰਘ ਬਹਾਦਰ ਫੜਿਆ ਗਿਆ, ਗਿਣਤੀ ਦੇ ਸਿੱਖ ਫੜੇ ਗਏ, ਉਹਦਾ 3.75 ਸਾਲ ਦਾ ਪੁੱਤ ਫੜਿਆ ਗਿਆ। ਹਿੰਦੁਸਤਾਨ ਦੇ ਬਾਦਸ਼ਾਹ ਨੂੰ ਖਬਰ ਦਿੱਤੀ ਗਈ ਦਿੱਲੀ। ਹੁਣ ਇੱਕ ਚੀਜ਼ ਸੋਚਿਓ, ਆਹ ਨੰਦੇੜ ਤੋਂ ਇੱਕ ਬੰਦਾ ਤੁਰਿਆ ਸੀ ਸਾਧੂ ਜਿਹਾ, ਪਰ ਥਾਪੜਾ ਸੀ ਗੁਰੂ ਗੋਬਿੰਦ ਸਿੰਘ ਦਾ। ਕਿੰਨਾ ਉਹਦਾ ਡਰ ਹਕੂਮਤ ਦੇ ਦਿਲ ਉੱਤੇ ਹੋਊਗਾ। ਆ ਇੱਕ ਉਦਾਹਰਨ ਤੁਹਾਡੇ ਕੋਲ ਰੱਖਣ ਲੱਗਾ। ਮਹਿਲਾਂ ਦੇ ਵਿੱਚ ਹਿੰਦੁਸਤਾਨ ਦੇ ਬਾਦਸ਼ਾਹ ਦੇ ਵਿਆਹ ਦੀ ਪਾਰਟੀ ਚੱਲਦੀ ਸੀ, ਜਸ਼ਨ ਚੱਲਦਾ ਸੀ, ਵਾਜੇ ਗਾਜੇ ਵੱਜਦੇ ਸੀ, ਢੋਲ ਢਮੱਕੇ ਵੱਜਦੇ ਸੀ। ਪਰ ਬਾਦਸ਼ਾਹ ਇੱਕ ਕੁਰਸੀ ਦੇ ਉੱਤੇ ਬੈਠਾ ਆਪਣਾ ਵਿਆਹ ਤੇ ਵੇਖ ਰਿਹਾ ਸੀ, ਜਸ਼ਨ ਤੇ ਮਨਾ ਰਿਹਾ ਸੀ।
ਪਰ اوہدے چہرے تے اینی رونق نہیں سی ہیگی۔ جاں اینے چر نوں اک بندہ آیا، اس بندے نے جھک کے سلام کر کے آکھیا، بادشاہ سلامت، خبر دیاں کوئی؟ خبر دیاں؟ بادشاہ کہندا، میرے ویاہ دیاں رونقاں چلدیاں نیں، میرے ویاہ دیاں خوشیاں چلدیاں نیں، کوئی اوہو جیہی خبر نہ دسیں۔ دسن والا کہندا، بادشاہ، ویاہ بھل جائیں گا، ویاہ۔ تینوں ایں جاپنا ویاہ تے گل ای بڑی چھوٹی آ۔ کہندا، کی ہویا؟ سامنے کھلوتے بندے نے جھک کے آکھیا، جی بابا بندہ سنگھ بہادر پھڑیا گیا جی۔ جدن گرفتار ہوندا، اوہ پھڑیا گیا اے۔ کہندے بادشاہ اپنی کرسی توں اٹھیا، اوہنے اپنے گلے چوں کینٹھا لاہ کے خبر دین والے دے گل چ پا دتا۔ کہندا، اج توں بعد تیرا ناں خوش خبر خان رکھ دتا وا، توں ای تے اک خبر دتی آ گیا کے مینوں۔ اینا رعب بابا بندہ سنگھ بہادر دا سمیں دی حکومت دے دل اتے سی۔ بادشاہ کہندا، لیاؤ۔ کہندے بابا بندہ سنگھ بہادر دیاں کدی اکھاں نہیں نیویاں ہوئیاں۔ کہندے بابا بندہ سنگھ بہادر دے متھے تے کدی ڈر دی تریلی نہیں آئی۔ بادشاہ کہندا، میں اوہ بندہ سنگھ ویکھنا واں کھلار کے سامنے۔ لیاؤ بابا بندہ سنگھ بہادر نوں۔ لاہور خبر پہنچی جی بابا بندہ سنگھ بہادر نوں لے کے جانا اے۔ کسے نے جا کے زکریا خان نوں آکھیا، زکریا خان، 8 مہینے تسیں گڑھی گرداس ننگل نوں گھیرا پایا، بندہ تے تسیں 300 پھڑیا اوتھوں، تہاڈے تے خوش نہیں ہونا، بادشاہ نے لعنتاں پاؤنیاں تہانوں کہ آہ 300 بندہ 8 مہینے نہیں تہاڈے کولوں سوت آیا۔ زکریا خان کہندا، کرنا کی آ؟ کہندا، کرنا کجھ نہیں آ، گنتی ودھا، آسے پاسیوں بندے پھڑ کے اک واری بندہ 50-60 ہزار تے لے کے جا مار کے گھٹو گھٹ، بادشاہ نوں دسیں وی آہ سارے گڑھی گرداس ننگل چوں پھڑے آ۔ آہ ہوندیاں سرکاراں دیاں پلاننگاں، اتوں تک اپنے آقا خوش کرن واسطے بندہ اک پھڑنا وا، پر خوش کرن واسطے تھلیوں گنتی کداں ودھائی جاندی آ۔ آہ چیز تسیں کھاڑکو لہر چ جھلی آ، اینے کھاڑکو تھوڑا جنے کھاڑکو کہہ کے مار تے۔